ਸ਼ਬਦ ਦੀ ਆਰੰਭਤਾ ਕਿੱਥੋਂ ਹੁੰਦੀ ਹੈ? ਸ਼ਬਦ ਵਿੱਚ ਸਧਨਾ ਜੀ ਕਹਿੰਦੇ ਨੇ, ਨਿਰਪ ਕੰਨਿਆ ਕੇ ਕਾਰਨੇ ਇੱਕ ਭਇਆ ਭੇਖ ਧਾਰੀ, ਕਾਮਾਰਥੀ ਸਵਾਰਥੀ ਬਾਕੀ ਪੈਜ ਸਵਾਰੀ। ਇੱਥੋਂ ਸ਼ਬਦ ਦੀ ਆਰੰਭਤਾ ਹੈ। ਸਧਨਾ ਮਾਸ ਵੇਚਦਾ ਸੀ। ਹੁਣ ਧਿਆਨ ਨਾਲ ਸੁਣਨਾ ਜੇ ਮੈਂ ਸਾਖੀ ਵੀ ਸਾਂਝੀ ਕਰਨੀ। ਇਹਦਾ ਕੰਮ ਕੀ ਸੀ? ਹਿੰਦੁਸਤਾਨ ਦੇ ਅੰਦਰ ਹੈਦਰਾਬਾਦ ਸ਼ਹਿਰ, ਉਹਦੇ ਨੇੜੇ ਦਾ ਨਗਰ ਹੈ, ਉੱਥੇ ਇਹਨਾਂ ਦਾ ਜਨਮ ਹੋਇਆ ਸੀ। ਮੁਸਲਮਾਨ ਧਰਮ ਦੇ ਵਿੱਚੋਂ ਸਨ, ਪਰ ਇਹਨਾਂ ਦਾ ਕੰਮ ਸੀ ਮਾਸ ਵੇਚਣਾ। ਮਾਸ ਵੇਚ ਕੇ ਰੋਟੀ ਖਾਂਦੇ ਸੀ। ਧੰਦਾ ਸੀ, ਰੱਬ ਨੇ ਧੰਦਾ ਦਿੱਤਾ ਹੋਇਆ ਸੀ, ਧੰਦਾ ਕਰਦੇ ਸੀ, ਮਾਸ ਵੇਚਦੇ ਸਨ, ਰੋਜ਼ ਵੇਚਣਾ। ਪਰ ਜਿੱਥੇ ਮਾਸ ਵੇਚਣ ਦਾ ਕੰਮ ਕਰਦੇ ਸਨ, ਉੱਥੇ ਨਾਲ ਰੱਬ ਦੀ ਬੰਦਗੀ ਵੀ ਕਰਦੇ ਸਨ। ਚਲੋ ਤਾਂ ਧੰਦਾ ਸੀ ਉਹਨਾਂ ਦਾ, ਬਜ਼ੁਰਗਾਂ ਤੋਂ ਮਿਲ ਗਿਆ, ਉਹ ਕਰਦੇ ਰਹੇ ਨੇ। ਜਿਵੇਂ ਆਪਾਂ ਜ਼ਿਮੀਂਦਾਰ ਆ, ਸਾਡੇ ਬਜ਼ੁਰਗ।